ਭਾਈ, ਅਸੀਂ ਇੱਥੇ ਇੱਕ ਨਾ ਲਵਾਰਿਸ ਲਾਸ਼ ਸੀਗੀ ਲਾਸ਼ ਸੀਗੀ ਅਸੀਂ ਉਹਨਾਂ ਦੇ ਕੋਲ ਗਏ ਥਾਣੇ ਸਤਨਾਮਪੁਰੇ ਇਤਲਾਹ ਕਰਨ ਕਿ ਇਹ ਇੱਥੇ ਇੱਦਾਂ ਦਾ ਕੋਈ ਬੰਦਾ ਹੈ ਵੀ ਉਹ ਪਿਆ, ਉਹਨੂੰ ਕਿੱਥੇ ਲੈ ਕੇ ਜਾਣਾ। ਉਹ ਕਹਿੰਦਾ ਜੀ ਆਪਣੇ ਕਮੇਟੀ ਘਰ ਦੱਸੋ। ਕਮੇਟੀ ਘਰ ਗੱਲ ਕੀਤੀ, ਉਹ ਕਹਿੰਦੇ ਸਿਵਲ ਦੱਸੋ। ਭਾਈ, ਇੱਥੇ ਕੋਈ ਬੰਦੇ ਦੀ ਕੋਈ ਵੈਲਿਊ ਹੈ ਨਹੀਂ ਗੀ। ਜੋ ਇੱਥੇ ਦੀਆਂ ਸਰਕਾਰਾਂ ਦੇ ਹਾਲਾਤ ਆ, ਕੁਝ ਨਹੀਂਗਾ ਬੰਦੇ ਲਈ। ਇਹਨਾਂ ਨੇ ਇੱਕ ਕੁੱਤਾ ਮਰਿਆ, ਲੋਕੀ ਉਹ ਚੱਕ ਕੇ ਕਿਤੇ ਸਾਈਡ ਤੇ ਕਰ ਦਿੰਦੇ ਆ। ਥਾਣੇ ਵਾਲੇ ਗੇੜੀਆਂ ਪਾਈ ਜਾਂਦੇ ਆ। ਜੇ ਅਸੀਂ ਇੱਕ ਸੌ ਬਾਰਾਂ ਤੇ ਕ- ਕੀਤੀ ਕਾਲ, ਉਹ ਕਹਿਣ ਡੇ ਜੀ ਤੁਹਾਡੇ ਕੋਲ ਪ੍ਰਸ਼ਾਸਨ ਪਹੁੰਚਦਾ। ਜੇ ਉਹ ਆਏ, ਉਹ ਕਹਿੰਦਾ ਸਾਡਾ ਸਦਰ ਏਰੀਆ, ਸਾਡਾ ਨਹੀਂ ਏਰੀਆ ਪੈਂਦਾ। ਕੀ ਕੋਈ ਬੰਦੇ ਦੀ ਇੱਥੇ ਵੈਲਿਊ ਹੈ ਨਹੀਂ ਗੀ? ਬੰਦਾ ਕੀ ਉਹਦਾ ਕੁੱਤੇ ਦੇ ਬਰਾਬਰ ਵੀ ਨਹੀਂ ਗਾ ਇਹਨਾਂ ਨੇ ਸਮਝਿਆ। ਸਵੇਰ ਦੀ ਸਾਢੇ ਦਸ ਗਿਆਰਾਂ ਵਜੇ ਦੀ ਏਦਾਂ ਹੀ ਲਾਸ਼ ਪਈ ਆ। ਅਸੀਂ ਸਾ- ਸਾਰੇ ਪਾਸੇ ਜਾਏ ਆ, ਕੋਈ ਇਹਦੇ ਬਾਰੇ ਗੌਰ ਨਹੀਂ ਕਰ ਰਿਹਾ ਆ।
ਤੇ ਤਿੰਨ ਵੱਜ ਗਏ ਆ, ਹਜੇ ਤੱਕ ਸਤਨਾਮਪੁਰੇ ਕੋ ਆਇਆ?
ਕੋਈ ਕੋਈ ਨਹੀਂ ਭਾਈ ਆ ਰਿਹਾ। ਅਸੀਂ ਸਾਰਿਆਂ ਦੇ ਕੋਲ ਜਾਏ ਆ। ਇਹ ਮਹੱਲਾ ਸੰਤੋਖਪੁਰਾ ਪੈਂਦਾ ਜੀ, ਥਾਣਾ ਸਤਨਾਮਪੁਰਾ ਆ। ਉਹਨਾਂ ਦੇ ਵਿੱਚੋਂ ਉੱਥੇ ਅਸੀਂ ਗਏ, ਮੁੰਸ਼ੀ ਸਾਹਿਬ ਕਹਿੰਦੇ ਜੀ ਸਾਡਾ ਕੋਈ ਰੋਲਾ ਨਹੀਂ ਗਾ ਇਹਦੇ ਵਿੱਚ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੀ ਮੁਹੱਲਾ ਸੰਤੋਖਪੁਰਾ ਦੇ ਬਾਹਰ ਇੱਕ ਅਣਪਛਾਤੇ ਵਿਅਕਤੀ ਦੀ ਭੇਤ ਭਰੇ ਹਾਲਾਤਾਂ ਵਿੱਚ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਇਹ ਵਿਅਕਤੀ ਜੋ ਕਿ ਪਿਛਲੇ ਕਈ ਸਾਲਾਂ ਤੋਂ ਮੁਹੱਲੇ ਦੇ ਬਾਹਰ ਹੀ ਰਹਿੰਦਾ ਸੀ ਤੇ ਅੱਜ ਉਸ ਦੀ ਸਵੇਰ ਮੌਤ ਹੋ ਗਈ, ਜਿਸ ਤੋਂ ਬਾਅਦ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਮੁਹੱਲਾ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰਦੇ ਕਿਹਾ ਕਿ ਉਹਨਾਂ ਵੱਲੋਂ ਪੁਲਿਸ ਨੂੰ ਕਰੀਬ ਸਵੇਰੇ ਗਿਆਰਾਂ ਵਜੇ ਦੀ ਸੂਚਨਾ ਦਿੱਤੀ ਗਈ ਸੀ ਤਾਂ ਪੁਲਿਸ ਪ੍ਰਸ਼ਾਸਨ ਕਰੀਬ ਚਾਰ ਵਜੇ ਘਟਨਾ ਵਾਲੀ ਜਗ੍ਹਾ ਤੇ ਪਹੁੰਚਦਾ ਹੈ ਤੇ ਇੰਨਾ ਸਮਾਂ ਲਾਸ਼ ਸੜਕ ਦੇ ਇੱਕ ਸਾਈਡ ਤੇ ਹੀ ਪਈ ਰਹੀ। ਉਹਨਾਂ ਨੇ ਕਿਹਾ ਕਿ ਜਦੋਂ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਧਿਆਨ ਵਿੱਚ ਸਾਰਾ ਮਾਮਲਾ ਲਿਆਂਦਾ ਤਾਂ ਪੁਲਿਸ ਸਾਡਾ ਏਰੀਆ ਨਾ ਹੋਣ ਦਾ ਕਹਿ ਕੇ ਪੱਲਾ ਝਾੜਦੀ ਰਹੀ। ਉਹਨਾਂ ਨੇ ਕਿਹਾ ਕਿ ਕਰੀਬ ਪੰਜ ਘੰਟਿਆਂ ਬਾਅਦ ਪੁਲਿਸ ਘਟਨਾ ਵਾਲੀ ਜਗ੍ਹਾ ਤੇ ਪਹੁੰਚਦੀ ਹੈ ਅਤੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਫਗਵਾੜਾ ਦੇ ਮੁਰਦਾ ਘਰ ਵਿਖੇ ਰਖਵਾ ਦਿੱਤਾ ਗਿਆ। ਉਧਰ ਇਸ ਸੰਬੰਧੀ ਜਦੋਂ ਥਾਣਾ ਸਤਨਾਮਪੁਰਾ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸੰਤੋਖਪੁਰੇ ਮੁਹੱਲੇ ਦੇ ਬਾਹਰ ਕਿਸੇ ਵਿਅਕਤੀ ਦੀ ਲਾਸ਼ ਪਈ ਹੋਈ ਹੈ। ਉਹਨਾਂ ਨੇ ਦੱਸਿਆ ਕਿ ਉਕਤ ਵਿਅਕਤੀ ਦੀ ਕੋਈ ਪਹਿਚਾਣ ਨਹੀਂ ਹੋ ਸਕੀ। ਉਹਨਾਂ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਬਹੱਤਰ ਘੰਟਿਆਂ ਲਈ ਪਹਿਚਾਣ ਲਈ ਸਿਵਲ ਹਸਪਤਾਲ ਫਗਵਾੜਾ ਦੇ ਮੁਰਦਾ ਘਰ ਵਿਖੇ ਰਖਵਾ ਦਿੱਤਾ ਗਿਆ ਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਭਾਜੀ, ਕੀ ਮਾਮਲਾ ਜੀ ਕਿਹੜਾ ਤੁਸੀਂ ਰੋਡ ਤੇ ਖੜੇ ਅੱਜ?
ਭਾਈ, ਅਸੀਂ ਇੱਥੇ ਇੱਕ ਨਾ ਲਵਾਰਿਸ ਲਾਸ਼ ਸੀਗੀ ਲਾਸ਼ ਸੀਗੀ ਅਸੀਂ ਉਹਨਾਂ ਦੇ ਕੋਲ ਗਏ ਥਾਣੇ ਸਤਨਾਮਪੁਰੇ ਇਤਲਾਹ ਕਰਨ ਕਿ ਇਹ ਇੱਥੇ ਇੱਦਾਂ ਦਾ ਕੋਈ ਬੰਦਾ ਹੈ ਵੀ ਉਹ ਪਿਆ, ਉਹਨੂੰ ਕਿੱਥੇ ਲੈ ਕੇ ਜਾਣਾ। ਉਹ ਕਹਿੰਦਾ ਜੀ ਆਪਣੇ ਕਮੇਟੀ ਘਰ ਦੱਸੋ। ਕਮੇਟੀ ਘਰ ਗੱਲ ਕੀਤੀ, ਉਹ ਕਹਿੰਦੇ ਸਿਵਲ ਦੱਸੋ।
ਭਾਈ, ਇੱਥੇ ਕੋਈ ਬੰਦੇ ਦੀ ਕੋਈ ਵੈਲਿਊ ਹੈ ਨਹੀਂਗੀ। ਜੋ ਇੱਥੇ ਦੀਆਂ ਸਰਕਾਰਾਂ ਦੇ ਹਾਲਾਤ ਆ, ਕੁਝ ਨਹੀਂਗਾ ਬੰਦੇ ਲਈ। ਇਹਨਾਂ ਨੇ ਇੱਕ ਕੁੱਤਾ ਮਰਿਆ, ਲੋਕੀ ਉਹ ਚੱਕ ਕੇ ਕਿਤੇ ਸਾਈਡ ਤੇ ਕਰ ਦਿੰਦੇ ਆ। ਥਾਣੇ ਵਾਲੇ ਗੇੜੀਆਂ ਪਾਈ ਜਾਂਦੇ ਆ। ਜੇ ਅਸੀਂ ਇੱਕ ਸੌ ਬਾਰਾਂ ਤੇ ਕ- ਕੀਤੀ ਕਾਲ, ਉਹ ਕਹਿਣ ਡੇ ਜੀ ਤੁਹਾਡੇ ਕੋਲ ਪ੍ਰਸ਼ਾਸਨ ਪਹੁੰਚਦਾ। ਜੇ ਉਹ ਆਏ, ਉਹ ਕਹਿੰਦਾ ਸਾਡਾ ਸਦਰ ਏਰੀਆ, ਸਾਡਾ ਨਹੀਂ ਏਰੀਆ ਪੈਂਦਾ। ਕੀ ਕੋਈ ਬੰਦੇ ਦੀ ਇੱਥੇ ਵੈਲਿਊ ਹੈ ਨਹੀਂਗੀ? ਬੰਦਾ ਕੀ ਉਹਦਾ ਕੁੱਤੇ ਦੇ ਬਰਾਬਰ ਵੀ ਨਹੀਂ ਗਾ ਇਹਨਾਂ ਨੇ ਸਮਝਿਆ।
ਤੇ ਕਿੰਨੇ ਵਜੇ ਦੀ ਡੈਥ ਹੋਈ ਹੈ ਭਾਜੀ ਇਹਨਾਂ ਦੀ?
ਇਹ ਸਵੇਰ ਦੀ ਸਾਢੇ ਦਸ ਗਿਆਰਾਂ ਵਜੇ ਦੀ ਏਦਾਂ ਹੀ ਲਾਸ਼ ਪਈ ਆ। ਅਸੀਂ ਸਾ- ਸਾਰੇ ਪਾਸੇ ਜਾਏ ਆ, ਕੋਈ ਇਹਦੇ ਬਾਰੇ ਗੌਰ ਨਹੀਂ ਕਰ ਰਿਹਾ ਆ।
ਤੇ ਤਿੰਨ ਵੱਜ ਗਏ ਆ, ਹਜੇ ਤੱਕ ਸਤਨਾਮਪੁਰੇ ਕੋ ਆਇਆ?
ਕੋਈ ਕੋਈ ਨਹੀਂ ਭਾਜੀ ਆ ਰਿਹਾ। ਅਸੀਂ ਸਾਰਿਆਂ ਦੇ ਕੋਲ ਜਾਏ ਆ।
ਇਹ ਮਹੱਲਾ ਕਿਹੜਾ ਪੈਂਦਾ ਭਾਜੀ?
ਇਹ ਮਹੱਲਾ ਸੰਤੋਖਪੁਰਾ ਪੈਂਦਾ ਜੀ, ਥਾਣਾ ਸਤਨਾਮਪੁਰਾ ਆ। ਉਹਨਾਂ ਦੇ ਵਿੱਚੋਂ ਉੱਥੇ ਅਸੀਂ ਗਏ, ਮੁੰਸ਼ੀ ਸਾਹਿਬ ਕਹਿੰਦੇ ਜੀ ਸਾਡਾ ਕੋਈ ਰੋਲਾ ਨਹੀਂ ਗਾ ਇਹਦੇ ਵਿੱਚ।
ਅੱਛਾ ਜੀ।
ਹਾਂਜੀ।
ਕੌਣ ਸੀ ਮੁੰਸ਼ੀ, ਪਤਾ ਤੁਹਾਨੂੰ ਕੌਣ ਆ ਬੰਦੇ ਉਹ?
ਨਾਮ ਨਹੀਂ ਪਤਾ ਜੀ। ਮੇਨ ਮੁੰਸ਼ੀ ਉੱਥੇ ਹੈ ਨਹੀਂ ਸੀਗਾ ਮੁਕੇਸ਼, ਤੇ ਛੋਟਾ ਮੁੰਸ਼ੀ ਸੀਗਾ ਬੈਠਾ ਕੋਈ ਉੱਥੇ ਮੁੰਡਾ, ਉਹਨੇ ਸਾਨੂੰ ਕਿਹਾ ਕਿ ਸਾਡਾ ਨਹੀਂ ਕੋਈ ਵੀ ਇੱਥੇ ਬਣਦਾ।
ਮਤਲਬ ਉਹਨਾਂ ਨੇ ਸਹੀ ਗਾਈਡ ਨਹੀਂ ਕੀਤਾ ਤੁਹਾਨੂੰ?
ਨਹੀਂ ਭਾਈ, ਉਹਨਾਂ ਨੇ ਅਸੀਂ ਕੰਪਲੇਂਟ ਲੈ ਕੇ ਗਏ ਸੀ, ਕੰਪਲੇਂਟ ਤੱਕ ਨਹੀਂ ਉਹਨਾਂ ਨੇ ਲਈ।
ਭਾਈ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹੰਸਰਾਜ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਮੱਲਾ ਸੰਤੋਖਪੁਰਾ ਜੀ।
ਤੇ ਅੱਜ ਇੱਕ ਦੁਕਾਨ ਦੇ ਲਾਗੇ ਡੈੱਡ ਬੋਡੀ ਪਈ ਆ, ਇਹ ਕੀ ਮਾਮਲਾ ਹੈ?
ਇਹ ਲਵਾਰਸ ਆਪਣੇ ਜਿੱਦਾਂ ਬਾਬਾ ਘੁੰਮਦਾ ਹੁੰਦਾ ਸੀਗਾ ਮਹੱਲੇ 'ਚ, ਕਰੀ ਪੁਲ ਤੇ ਚੱਲ ਜਾਣਾ, ਕਰੀ ਕਵਾਨਾ, ਕਿੱਧਰ ਵੀ ਘੁੰਮਦਾ ਰਹਿੰਦਾ ਹੁੰਦਾ ਸੀ ਇਹ। ਇੱਥੇ ਰੋਟੀ ਪਾਣੀ ਸਾਰੇ ਦਿੰਦੇ ਨੇ ਦੁਕਾਨ ਦੇ ਮੂਹਰੇ ਜਿੱਥੇ ਰਹਿੰਦਾ ਸੀਗਾ। ਇਹ ਪੂਰਾ ਹੋ ਗਿਆ ਅੱਜ।
ਠੀਕ ਆ। ਤੇ ਬੋਡੀ ਸਭ ਤੋਂ ਪਹਿਲਾਂ ਕਿਹਨੇ ਦੇਖੀ?
ਸਭ ਤੋਂ ਪਹਿਲਾਂ ਆਪਾਂ ਹੀ ਦੇਖੀ ਮਹੱਲੇ ਦੇ ਜਿੱਦਾਂ।
ਕਿੰਨੇ ਕੁ ਵਜੇ ਦੀ ਡੈਥ ਹੋਈ ਹੈ ਇਹ?
ਇਹ ਸਾਢੇ ਕੁ ਦਸ ਕੁ ਵਜੇ ਨਾਲ, ਗਿਆਰਾਂ ਕੁ ਵਜੇ ਨਾਲ ਹੋ ਗਈ ਸੀ।
ਤੇ ਕਿੰਨਾ ਟਾਈਮ ਹੋ ਗਿਆ ਹੁਣ?
ਹੁਣ ਤਾਂ ਕਾਫੀ ਟਾਈਮ ਹੋ ਗਿਆ, ਜਦ ਦੇ ਅਸੀਂ ਲੱਗੇ ਆ, ਸੰਸਕਾਰ ਦਾ ਸਾਰਾ ਸਮਾਨ ਲੈ ਕੇ ਆਂਦਾ ਆ।
ਤਿੰਨ ਤਿੰਨ ਵੱਜ ਗਏ ਆ, ਕੋਈ ਪੁਲਿਸ ਵਾਲੇ ਨਹੀਂ ਆਏ ਮੌਕੇ ਤੇ?
ਕੋਈ ਕੋਈ ਨਹੀਂ ਆ ਕਾਰਵਾਈ ਕਰਨ ਨੂੰ ਜੀ ਆਉਂਦਾ ਜੀ ਇੱਥੇ।
ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ ਸੀਗੀ?
ਸੂਚਨਾ ਦਿੱਤੀ, ਉਹ ਕਹਿੰਦੇ ਕਮੇਟੀ ਘਰ ਜਾਓ, ਉੱਥੇ ਹੀ ਗਏ, ਉਹ ਕਹਿੰਦੇ ਉੱਥੇ ਹੀ ਜਾਓ। ਕਮੇਟੀ ਘਰ ਗਏ, ਉਹ ਕਹਿੰਦੇ ਸਿਵਲ ਹਸਪਤਾਲ ਜਾਓ। ਸਿਵਲ ਹਸਪਤਾਲ ਗਏ, ਉਹ ਕਹਿੰਦੇ ਉੱਥੇ ਹੀ ਜਾਓ। ਹੁਣ ਦੱਸੋ ਕਿੱਥੇ ਜਾਈਏ?
ਏਰੀਆ ਕਿਹਦਾ ਪੈਂਦਾ ਇਹ ਥਾਣੇ ਦਾ? ਏਰੀਆ ਕਿਹਦਾ ਪੈਂਦਾ?
ਆਪਣਾ ਸਦਰ ਇੱਥੇ ਸੀੜੀ ਪੈਂਦਾ ਇੱਧਰ ਸਤਨਾਮਪੁਰ।
ਤੇ ਸਤਨਾਮਪੁਰੇ ਨੂੰ ਫੋਨ ਨਹੀਂ ਕੀਤਾ ਪੁਲਿਸ ਨੂੰ?
ਕੀਤਾ ਉੱਥੇ, ਉਹ ਕਹਿੰਦੇ ਸਾਡੀ ਕਹਿੰਦੇ ਹੈ ਨਹੀਂ ਕਾਰ, ਉੱਧਰ ਜਾਓ।
ਤੇ ਜਿਹੜੇ ਸਦਰ ਵਾਲੇ ਆਏ ਸੀ, ਇਹ ਕੀ ਕਰਨ ਆਏ ਸੀਗੇ?
ਇਹ ਵੀ ਉੱਦੇ ਬਸ ਗੇੜੀ ਮਾਰ ਕੇ ਚਲ ਗਏ ਜੀ।
ਤੇ ਡੈੱਡ ਬੋਡੀ ਕੋਈ ਨਹੀਂ ਚੱਕ ਕੇ ਲੈ ਕੇ ਗਿਆ?
ਕੋਈ ਨਹੀਂ ਚੱਕੇ ਜੀ।
ਇਹ ਬਾਬਾ ਉੱਥੇ ਰਹਿੰਦਾ ਕਿੱਥੇ ਆ? ਇਹ ਕੋਈ ਘਰ ਹੈਗਾ ਇਹਦਾ?
ਕੋਈ ਘਰ ਬਾਰ ਨਹੀਂ, ਪਤਾ ਨੀ ਕਿੱਥੇ ਦਾ ਆ। ਇੱਥੇ ਤਾਂ ਜਿੱਦਾਂ ਮਹੱਲੇ 'ਚ ਘੁੰਮਦਾ ਹੁੰਦਾ ਸੀਗਾ ਜੀ।
ਕਿੰਨੇ ਟਾਈਮ ਤੋਂ ਘੁੰਮਦਾ ਸੀਗਾ ਇਹ ਬਾਬਾ?
ਘੱਟੋ ਘੱਟ ਤਿੰਨ ਚਾਰ ਸਾਲ ਹੀ ਹੋ ਗਏ ਇੱਥੇ ਘੁੰਮਦੇ ਨੂੰ ਜੀ।
ਠੀਕ ਆ।
ਲਵਾਰਸ ਹੀ ਆ ਉੱਧਰ।
ਤੇ ਹਜੇ ਤੱਕ ਡੈੱਡ ਬੋਡੀ ਇੱਥੇ ਹੀ ਆ?
ਇੱਥੇ ਹੀ ਆ ਜੀ।
ਹਾਂਜੀ ਡਾਕਟਰ ਸਾਹਿਬ, ਇੱਕ ਡੈੱਡ ਬੋਡੀ ਆਈ ਹੈ ਜੀ, ਕੀ ਮਾਮਲਾ ਸਾਰਾ?
ਕੱਲ੍ਹ ਕਰੀਬਨ ਚਾਰ ਪੌਣੇ ਚਾਰ ਵਜੇ ਇੱਕ ਸਤਨਾਮਪੁਰੇ ਦੇ ਮੁਲਾਜ਼ਮ ਏਐਸਆਈ ਰੈਂਕ ਦੇ ਇੱਕ ਅਨਨੋਨ ਡੈੱਡ ਬੋਡੀ ਲੈ ਕੇ ਆਏ, ਜਿਹਦੀ ਉਮਰ ਕਰੀਬਨ ਸੱਠ ਤੋਂ ਪੈਂਹਠ ਸਾਲ ਹੈ, ਤੇ ਉਹ ਅਸੀਂ ਮੋਰਚਰੀ ਰਖਾ ਕੇ ਅ, ਅਗੇਤਰੀ ਕਾਰਵਾਈ ਲਈ ਪੁ- ਅ, ਪੁਲਿਸ ਨੂੰ ਦੱਸ ਦਿੱਤਾ ਗਿਆ।
ਕੋਈ ਸਰ ਸੱਟ ਚੋਟ ਤਾਂ ਨਹੀਂ ਹੈਗੀ ਕੋਈ ਬਜ਼ੁਰਗ ਦੇ ਕਿਸੇ?
ਨਹੀਂ, ਇਹੋ ਜਿਹਾ ਬਾਅਦ ਚੋਂ ਪਤਾ ਲੱਗਿਆ, ਪੋਸਟਮਾਰਟਮ ਕਰਕੇ ਹੀ ਪਤਾ ਲੱਗ ਰਿਹਾ ਸਾਰੀ ਚੀਜ਼।
ਠੀਕ ਹੈ ਸਰ, ਤੁਸੀਂ ਸਤਨਾਮਪੁਰੇ ਥਾਣੇ ਤੋਂ ਆਏ ਆ, ਕੀ ਮਾਮਲਾ ਜੀ?
ਸਾਨੂੰ ਇੱਕ ਟੈਲੀਫੋਨ ਆਇਆ ਸੀ, ਇੱਕ ਡੈੱਡ ਬੋਡੀ ਸੰਤੋਖਪੁਰੇ ਮਹੱਲੇ ਦੇ ਕੋਈ ਬਾਹਰ ਪਈ ਹੈ। ਉਹ ਲੈ ਕੇ ਅਸੀਂ ਮੋਰਚੀ ਦੇ ਸਿਵਲ ਹਸਪਤਾਲ ਰਖਾ ਦਿੱਤੀ ਹੈ। ਉਹਨੂੰ ਬਹੱਤਰ ਘੰਟੇ ਤੱਕ ਹਸਪਤਾਲ ਰੱਖਿਆ ਜਾਊਗਾ ਮੋਰਚੇ ਵਿੱਚ, ਉਹ ਤੋਂ ਅਗਲੀ ਵਾਰ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਪਛਾਣ ਪਤਾ ਲੱਗੀ ਬੰਦੇ ਦੀ ਕੌਣ?
ਨਹੀਂ, ਪਛਾਣ ਨਹੀਂ ਲੱਗੀ, ਪਰ ਅਨਨੋਨ ਡੈੱਡ ਬੋਡੀ।